ਤੰਤਰਿਕ ਨੂੰ ਜਿਹੜੀ ਜਲੰਧਰ ਦੇ ਇੰਡਸਟਰੀਸ ਤੋਂ ਐਕਸਟਰੈਸ਼ਨ ਕਾਲ ਆਈ ਸੀਗੀ ਉਹ ਆਇਡੈਂਟੀਫਾਈ ਹੋ ਗਈ ਸੀ ਕਿ ਉਹ ਲਖਵੀ ਰੰਡਾ ਨੋਨ ਜਿਹੜਾ ਟੈਰਿਸਟ ਹੈ ਉਹਦੀ ਵੌਇਸ ਜਿਹੜੀ ਸੀਗੀ ਉਹ ਮੈਚ ਕਰ ਗਈ ਸੀ ਇਹ ਕੇਸ ਟ੍ਰੇਸ ਕਰ ਲਿਆ ਗਿਆ ਹੈ ਜਿਨ੍ਹਾਂ ਲੋਕਾਂ ਨੇ ਐਕਸਟਰੈਸ਼ਨ ਕਾਲ ਕੀਤੀ ਵੀ ਸੀਗੀ ਤੇ ਫਾਇਰਿੰਗ ਕੀਤੀ ਸੀਗੀ ਉਹ ਮਨਿਕਰਨ ਤੋਂ ਸਾਡੀ ਪੁਲਿਸ ਪਾਰਟੀ ਨੇ ਫੜ ਲਈ ਤਿੰਨ ਵਿਅਕਤੀ ਗ੍ਰਿਫਤਾਰ ਹੈ ਇਹਨਾਂ ਉਧਰ ਇਹਨਾਂ ਦਾ ਕ੍ਰਿਮਨਲ ਬੈਕਗ੍ਰਾਉਂਡ ਹੈ ਤਿੰਨ ਜਿਹੜੇ ਵਿਅਕਤੀ ਹੈ ਇਹ 35 ਮੁਕਦਮੇ ਦਰਜ ਹੋਣਾ ਤੇ ਗੁਰਪ੍ਰੀਤ ਚਾਰ ਮੁਕਦਮੇ ਤਰਨਤਾਰਨ ਦਾ ਰਹਿਣ ਵਾਲਾ ਹੈ ਇੱਕ ਭੁਪਿੰਦਰ ਹੈ ਉਹ ਛਾਰਪੁਰ ਦਾ ਰਹਿਣ ਵਾਲਾ ਤੇਈ ਮੁਕਦਮੇ 23 ਮੁਕਦਮੇ ਅਫਾਇਰਸ ਅਗੇਂਸਟ ਹੈ ਅਰਮਡ ਟੂ ਕਾਟੀ ਮਟਰ ਰੈਟਨ ਟੂ ਮਟਰ ਤੀਜਾ ਹੈ ਜਗਰੂਪ ਸਿੰਘ ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ ਅੱਠ ਪਰਚੇ ਦਿੱਤੇ ਦਰਜ ਇੱਕ ਹੋਰ ਵਿਅਕਤੀ ਆਇਡੈਂਟੀਫਾਈ ਹੋਇਆ ਹੈ ਜਿਹੜਾ ਯਾਦਵਿੰਦਰ ਹੈ ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ ਕਿਰਾ ਟਾਰਗੇਟ ਚੂਜ਼ ਜਿਹੜਾ ਚੂਸ ਕੀਤਾ ਸੀਗਾ ਉਹ ਯਾਦਵਿੰਦਰ ਨੇ ਕੀਤਾ ਸੀਗਾ ਇਸ ਸਾਡੀ ਪ੍ਰਾਇਮਰੀ ਜਿਹੜੀ ਇਨਵੈਸਟੀਗੇਸ਼ਨ ਉਹਦੇ ਚ ਆਈ ਹੈ ਯਾਦਵਿੰਦਰ ਤੇ ਲੰਡਾ ਅਬਰਾਡ ਇਕੱਠੇ ਰਹੇ ਤੇ ਇਹਨਾਂ ਦੀ ਅਰੈਸਟੋਂ ਚਾਰ ਪੰਜ ਹੋਰ ਮਕਦਮਿਆਂ ਅੰਟਰੈਸਟ ਬੜੀ ਜਿਲ੍ਹਾ ਦੇ ਮਾਜੇ ਦੇ ਜ਼ਿਆਦਾਤੋਂ ਉਹ ਵੀ ਟਰੇਸ ਹੋ ਗਏ ਚੋਲਾ ਸ਼ਾਬ ਸਾਬ ਜਿਹੜੀ ਗੋਲੀ ਚੱਲੀ ਸੀਗੀ ਰੂਟ ਫੈਸ਼ਨ ਚ ਉਹ ਵੀ ਇਹਨਾਂ ਨੇ ਐਗਜ਼ੀਕਿਊਟ ਕਿ ਜਲੰਧਰ ਦੁਨੀਆ ਚਲੀਆਂ ਸੀ ਇਹਨਾਂ ਨੇ ਕਿੰਨੀ ਡਿਮਾਂਡ ਕੀਤੀ ਸੀ ਕੋਈ ਇਹਨਾਂ ਦੇ ਪੁਰਾਣੀ ਸੀ ਨਹੀਂ ਪੁਰਾਣੀ ਕੋਈ ਰੰਜਿਸ਼ ਨਹੀਂ ਸੀਗੀ ਜੀ ਡਿਮਾਂਡ ਇਹਨਾਂ ਨੇ ਜ਼ਰੂਰ ਕੀਤੀ ਸੀ ਕਿ ਫੋਰ ਸਿਕਿਉਰਿਟੀ ਵੀਜ਼ਿੰਗ ਪਲਾਨ ਨਹੀਂ ਤੁਹਾਨੂੰ ਦੱਸ ਪਾਵਾਂਗਾ ਕਿ ਕਿੰਨੀ ਦੀ ਡਿਮਾਂਡ ਕੀਤੀ ਸੀਗੀ ਡਿਮਾਂਡ ਕਰਨ ਤੋਂ 2-3 ਦਿਨ ਬਾਅਦ ਇਹਨਾਂ ਨੇ ਗੋਲੀਆਂ ਵੀ ਚਲਾਈ ਸੀ ਕੀ ਚਲਦੀ ਮਾਮਲੇ ਚੋਂ ਜਲੰਧਰ ਦੇ ਮਾਮਲੇ ਨਹੀਂ ਜਲੰਧਰ ਦੇ ਜਲੰਧਰ ਪਹਿਲਾ ਜੀ ਕਿੰਨੇ ਜਾਣੇ ਗ੍ਰੈਪਰ ਗ੍ਰੈਪਰ ਵੈਪਨ ਜਿਹੜਾ ਹੈ ਜਿਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ ਉਹ ਵਿਅਕਤੀ ਨੂੰ ਨਾਮਿਨੇਟ ਕਰ ਲਿਆ ਆਇਡੈਂਟੀਫਾਈ ਹੋ ਗਿਆ ਜੀ ਉਹ ਵੀ ਜਲਦੀ ਕਰ ਲਿਆ ਗਿਆ